ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਤੁਸੀਂ ਸਾਰੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਤੁਸੀਂ ਦੇਖ ਰਹੇ ਹੋ ਪੰਜਾਬ ਐਜੂਕੇਸ਼ਨ ਯੂਥ ਦਾ ਅਫੀਸ਼ੀਅਲ YouTube channel. ਇਸ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਦਿਓ ਜੀ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਿਓ ਤਾਂ ਜੋ ਇਸ ਤਰ੍ਹਾਂ ਦੀਆਂ ਵੀਡੀਓਜ਼ ਦੇ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਜਾਣ। ਤਾਂ ਸ਼ੁਰੂ ਕਰਦੇ ਹਾਂ ਅੱਜ ਦੀ ਇਹ ਵੀਡੀਓ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਜਾਣਕਾਰੀ ਹਾਸਲ ਕਰਾਂਗੇ ਕਿ ਸ਼ਬਦਾਂ ਦੀਆਂ ਕਿੰਨੀਆਂ ਕਿਸਮਾਂ ਹੁੰਦੀਆਂ ਨੇ। ਸ਼ਬਦਾਂ ਨੂੰ ਬਹੁਤ ਸਾਰੀਆਂ ਸ਼੍ਰੇਣੀਆਂ ਦੇ ਵਿੱਚ ਵੰਡਿਆ ਗਿਆ। ਜੇਕਰ ਗੱਲ ਕੀਤੀ ਜਾਵੇ ਵਰਤੋਂ ਦੇ ਆਧਾਰ ਤੇ, ਤਾਂ ਸ਼ਬਦਾਂ ਦੀ ਵਰਤੋਂ ਕਰਨ ਦੇ ਆਧਾਰ ਤੇ ਵੀ ਇਸ ਦੀਆਂ ਅੱਗੇ ਦੋ ਕਿਸਮਾਂ ਹੁੰਦੀਆਂ ਨੇ, ਯਾਨੀ ਕਿ ਇਸ ਦੇ ਦੋ ਭਾਗ ਹੁੰਦੇ ਨੇ। ਪਹਿਲੀ ਹੈ ਕੋਸ਼ਗਤ ਸ਼ਬਦ ਤੇ ਦੂਜੀ ਹੈ ਵਿਆਕਰਣਿਕ ਸ਼ਬਦ। ਸਭ ਤੋਂ ਪਹਿਲਾਂ ਆਪਾਂ ਦੇਖਦੇ ਹਾਂ ਕੋਸ਼ਗਤ ਸ਼ਬਦ ਕਿਹੜੇ ਹੁੰਦੇ ਨੇ। ਉਹ ਸ਼ਬਦ ਜਿਨ੍ਹਾਂ ਨੂੰ ਮੁੱਢਲੀ ਇਕਾਈ ਵਜੋਂ ਕੋਸ਼ ਦੇ ਵਿੱਚ ਦਰਜ ਕੀਤਾ ਜਾਂਦਾ ਹੈ। ਕੋਸ਼ ਕੀ ਹੁੰਦੀ ਹੈ? ਡਿਕਸ਼ਨਰੀ ਹੁੰਦੀ ਹੈ ਅਸਲ ਦੇ ਵਿੱਚ। ਤਾਂ ਉਹ ਸ਼ਬਦ ਜਿਨ੍ਹਾਂ ਨੂੰ ਮੁੱਢਲੀ ਇਕਾਈ ਵਜੋਂ ਕੋਸ਼ ਦੇ ਵਿੱਚ ਦਰਜ ਕੀਤਾ ਜਾਂਦਾ ਹੈ, ਉਹਨਾਂ ਨੂੰ ਕੋਸ਼ਗਤ ਸ਼ਬਦ ਆਖਿਆ ਜਾਂਦਾ ਹੈ, ਯਾਨੀ ਕਿ ਉਹ ਸ਼ਬਦ ਕੋਸ਼ਗਤ ਸ਼ਬਦ ਅਖਵਾਉਂਦੇ ਹਨ। ਉਦਾਹਰਨ ਵਜੋਂ ਜੇਕਰ ਗੱਲ ਕਰੀਏ ਪਾਣੀ, ਕਾਪੀ, ਰੋਟੀ ਆਦਿ। ਹੁਣ ਗੱਲ ਕਰਦੇ ਹਾਂ ਵਿਆਕਰਣਿਕ ਸ਼ਬਦ ਕਿਹੜੇ ਹੁੰਦੇ ਨੇ। ਵਿਆਕਰਣ ਅਨੁਸਾਰ ਪੰਜਾਬੀ ਦੇ ਵਿੱਚ ਵੱਖ-ਵੱਖ ਰੂਪ ਅਨੁਸਾਰ ਵਰਤੇ ਜਾਣ ਵਾਲੇ ਸ਼ਬਦਾਂ ਨੂੰ ਵਿਆਕਰਣਿਕ ਸ਼ਬਦ ਕਿਹਾ ਜਾਂਦਾ ਹੈ। ਜਿਵੇਂ ਕਿ ਗੱਲ ਕੀਤੀ ਗੱਲ ਕਰਦੇ ਹਾਂ ਆਪਾਂ, ਪਾਣੀ ਸ਼ਬਦ ਦਾ ਵਿਆਕਰਣਿਕ ਰੂਪ ਨਾਮ ਵੀ ਹੈ। ਜਿਹੜਾ ਇੱਕ ਪਾਣੀ ਸ਼ਬਦ ਹੈ ਉਹ ਅਸਲ ਦੇ ਵਿੱਚ ਇੱਕ ਨਾਮ ਵੀ ਹੈਗਾ ਤੇ ਉਹ ਇੱਕ ਵਚਨ ਵੀ ਹੈਗਾ ਤੇ ਪੁਲਿੰਗ ਰੂਪ ਵੀ ਹੈਗਾ। ਇਸ ਤਰੀਕੇ ਦੇ ਨਾਲ ਇਹਨਾਂ ਸ਼ਬਦਾਂ ਨੂੰ ਵਿਆਕਰਣਿਕ ਸ਼ਬਦ ਕਿਹਾ ਜਾਂਦਾ। ਅਗਲੀ ਸ਼੍ਰੇਣੀ ਦੀ ਜੇਕਰ ਗੱਲ ਕਰੀਏ ਆਪਾਂ, ਸ਼ਬਦਾਂ ਨੂੰ ਅਰਥ ਦੀ ਦ੍ਰਿਸ਼ਟੀ ਦੇ ਆਧਾਰ ਤੇ ਵੀ ਵੰਡਿਆ ਜਾਂਦਾ ਹੈ। ਸ਼ਬਦਾਂ ਨੂੰ ਅਰਥ ਦੀ ਦ੍ਰਿਸ਼ਟੀ ਦੇ ਆਧਾਰ ਤੇ ਵੀ ਅੱਗੇ ਦੋ ਭਾਗਾਂ ਦੇ ਵਿੱਚ ਵੰਡਿਆ ਜਾਂਦਾ ਹੈ। ਸਭ ਤੋਂ ਪਹਿਲਾਂ ਸਾਰਥਕ ਸ਼ਬਦ ਤੇ ਦੂਜੇ ਹੁੰਦੇ ਨੇ ਨਿਰਾਰਥਕ ਸ਼ਬਦ। ਸਾਰਥਕ ਸ਼ਬਦ ਉਹ ਹੁੰਦੇ ਨੇ ਜਿਨ੍ਹਾਂ ਦਾ ਕੋਈ ਅਰਥ ਨਿਕਲਦਾ ਹੋਵੇ, ਜਿਨ੍ਹਾਂ ਸ਼ਬਦਾਂ ਦਾ ਕੋਈ ਕੋਈ ਨਾ ਕੋਈ ਅਰਥ ਹੋਵੇ, ਉਹਨਾਂ ਨੂੰ ਸਾਰਥਕ ਸ਼ਬਦ ਕਹਿੰਦੇ ਹਨ। ਜਿਵੇਂ ਕਿ ਵਚਨ ਹੋ ਗਿਆ, ਜਿੰਦਾ ਹੋ ਗਿਆ, ਰੁੱਖ ਆਦਿ ਸ਼ਬਦਾਂ ਦਾ ਅਰਥ ਹੈ। ਇਹਨਾਂ ਇਹਨਾਂ ਦਾ ਕੋਈ ਨਾ ਕੋਈ ਅਰਥ ਜ਼ਰੂਰ ਹੈ। ਅੱਗੇ ਨਿਰਾਰਥਕ ਸ਼ਬਦ, ਜਿਨ੍ਹਾਂ ਸ਼ਬਦਾਂ ਦਾ ਕੋਈ ਵੀ ਅਰਥ ਨਾ ਹੋਵੇ ਉਹਨਾਂ ਨੂੰ ਨਿਰਾਰਥਕ ਸ਼ਬਦ ਕਿਹਾ ਜਾਂਦਾ ਹੈ। ਜੇਕਰ ਗੱਲ ਕਰੀਏ ਉਦਾਹਰਨ ਵਜੋਂ ਧਾਣੀ, ਤਾਂ ਧਾਣੀ ਦਾ ਕੋਈ ਅਰਥ ਨਹੀਂ ਹੁੰਦਾ, ਨਾ ਕੋਈ ਪੁਣੀ ਦਾ ਅਰਥ ਹੁੰਦਾ, ਨਾ ਧਨਰਾਜ ਦਾ ਅਰਥ ਹੁੰਦਾ। ਇਸ ਤਰੀਕੇ ਇਹਨਾਂ ਦੀਆਂ ਦੋ ਕਿਸਮਾਂ ਹੁੰਦੀਆਂ ਨੇ। ਅੱਗੇ ਜੇਕਰ ਗੱਲ ਕਰੀਏ ਆਪਾਂ ਬਣਤਰ ਬਣਤਰ ਦੇ ਆਧਾਰ ਤੇ, ਤਾਂ ਬਣਤਰ ਦੇ ਆਧਾਰ ਤੇ ਵੀ ਸ਼ਬਦਾਂ ਦੀਆਂ ਦੋ ਕਿਸਮਾਂ ਹੁੰਦੀਆਂ ਨੇ। ਤਾਂ ਪਹਿਲੀ ਕਿਸਮ ਹੈਗੀ ਹੈ ਜਿਹੜੀ ਮੂਲ ਸ਼ਬਦ ਜਾਂ ਰੂੜ ਸ਼ਬਦ। ਉਹ ਸ਼ਬਦ ਜੋ ਆਪਣੇ ਮੂਲ ਰੂਪ ਵਿੱਚ ਹੁੰਦੇ ਨੇ, ਜਿਨ੍ਹਾਂ ਨੂੰ ਅੱਗੇ ਤੋੜਿਆ ਨਹੀਂ ਜਾ ਸਕਦਾ, ਉਹਨਾਂ ਸ਼ਬਦਾਂ ਨੂੰ ਮੂਲ ਸ਼ਬਦ ਜਾਂ ਰੂੜ ਸ਼ਬਦ ਕਿਹਾ ਜਾਂਦਾ ਹੈ। ਜਿਵੇਂ ਕਿ ਅਕਲ, ਅਮੀਰ ਆਦਿ।
ਅੱਗੇ ਗੱਲ ਕਰਦੇ ਹਾਂ ਅਗਲੀ ਸ਼੍ਰੇਣੀ ਦੀ, ਰਚਿਤ ਸ਼ਬਦਾਂ ਜਾਂ ਯੌਗਿਕ ਸ਼ਬਦ। ਇਹਨਾਂ ਦੀ ਇਹ ਇੱਕ ਕਿਸਮ ਹੀ ਹੈਗੀ ਆ, ਰਚਿਤ ਸ਼ਬਦ ਜਾਂ ਯੌਗਿਕ ਸ਼ਬਦ। ਉਹ ਸ਼ਬਦ ਜਿਨ੍ਹਾਂ ਦਾ ਨਿਰਮਾਣ ਦੋ ਜਾਂ ਦੋ ਤੋਂ ਵੱਧ ਸ਼ਬਦਾਂ ਦੇ ਜੋੜ ਨਾਲ ਮਿਲ ਕੇ ਹੁੰਦਾ, ਉਹਨਾਂ ਨੂੰ ਰਚਿਤ ਜਾਂ ਯੌਗਿਕ ਸ਼ਬਦ ਕਿਹਾ ਜਾਂਦਾ ਹੈ। ਜਿਵੇਂ ਕਿ ਬੇਅਕਲ ਸ਼ਬਦ ਹੈਗਾ ਇੱਕ, ਇਹ ਬੇ ਪਲੱਸ ਅਕਲ ਨਾਲ ਬਣਦਾ। ਅਮੀਰੀ ਸ਼ਬਦ ਹੈਗਾ ਜਿਹੜਾ, ਉਹ ਅਮੀਰ ਪਲੱਸ ਈ ਤੋਂ ਬਣਿਆ ਹੈਗਾ। ਇਸ ਤਰੀਕੇ ਨਾਲ ਇਹਨਾਂ ਨੂੰ ਰਚਿਤ ਸ਼ਬਦ ਦੀ ਕੈਟਾਗਰੀ ਦੇ ਵਿੱਚ ਰੱਖਿਆ ਜਾ ਰੱਖਿਆ ਗਿਆ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਇੰਨਾ ਹੀ ਕਰਾਂਗੇ, ਤਾਂ ਅਗਲੀਆਂ ਜਿੰਨੀਆਂ ਵੀ ਕਿਸਮਾਂ ਨੇ ਉਹ ਆਪਾਂ ਅਗਲੀ ਵੀਡੀਓ ਦੇ ਵਿੱਚ ਡਿਸਕਸ ਕਰਾਂਗੇ। ਤਾਂ ਤੁਹਾਡਾ ਇਹ ਵੀਡੀਓ ਦੇਖਣ ਵਾਸਤੇ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਆਪਾਂ ਇੱਕ ਨਵੀਂ ਵੀਡੀਓ ਦੇ ਵਿੱਚ।